ਤੇਜ਼ ਧਾਰ ਹਥਿਆਰ ਲੈ ਕੇ ਘਰ ਦੇ ਵਿੱਚ ਵੜ ਗਏ ਦੋ ਮੁੰਡੇ ਤਾਂ ਅੰਦਰ ਕਰ ਗਏ ਅਜਿਹਾ ਕਾਂਡ, ਜਿਸ ਦੀਆਂ ਤਸਵੀਰਾਂ ਘਰ ਦੇ ਅੰਦਰ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਜੇਕਰ ਤੁਸੀਂ ਵੀ ਘੂਕ ਨੀਂਦ ਸੌਂਦੇ ਹੋ ਤਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਤੇ ਕੱਲ ਨੂੰ ਤੁਹਾਡੇ ਨਾਲ ਕੁਝ ਅਜਿਹਾ ਕਾਂਡ ਨਾ ਹੋ ਜਾਵੇ ਕਿ ਬਾਅਦ ਦੇ ਵਿੱਚ ਪਛਤਾਵਾ ਪੱਲੇ ਰਹਿ ਜਾਵੇ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਦੱਸ ਦਈਏ ਕਿ jalandhar ਦੇ ਵੈਸਟ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿੱਥੇ ਦੋ ਚੋਰ ਘਰ ਦੇ ਵਿੱਚ ਵੜ ਗਏ, ਸੋਨੇ ਦੇ ਗਹਿਣੇ, ਨਕਦੀ ਅਤੇ ਮੋਬਾਈਲ ਫੋਨ ਚੋਰੀ ਕਰਕੇ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਘਰ 'ਚ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਇਸ ਮਾਮਲੇ ਬਾਰੇ ਪੀੜਤ ਨੌਜਵਾਨ ਨੇ ਦੱਸਿਆ ਕਿ ਕਿਵੇਂ ਘਰ ਦੇ ਵਿੱਚ ਇਹ ਸਮਾਨ ਚੋਰੀ ਹੋਇਆ।
ग्रीन एवन्यू घास मंडी।
घास मंडी में क्या मामला क्या हुआ सारा?
मामला चोरी हो गया है।
कहाँ गए थे आप? कहीं गए थे?
हाँ, मैं घर पिंड गया था गोरखपुर, वहाँ से आज 21 तारीख गया था। आज मैंने 4 तारीख को आया, 9:30 बजे तो देखा ताला टूटा हुआ था, अंदरों सारा सामान चला गया है।
कितना का सामान का नुकसान हो गया? क्या क्या?
2-2.5 लाख का सामान था सोने का, हो गया है, मोबाइल ले गया है।
तो कोई कैमरे में सीसीटीवी फोटो वगैरह आई है?
हाँ, सीसीटीवी फोटो आई हुई है कैमरे में।
उसमें उसमें कुछ नज़र आ रहा है?
नज़र आ रहा है, दो बंदे चढ़े हैं ग्रिल के ऊपर से, छतों से आए हुए हैं, कैमरे में पता लग रहा है।
करीब गोल्ड कितना और नकद कितना था?
नगद कुछ नहीं था, गोल्ड ही था और मोबाइल एक था।
तो थाने में शिकायत कर दी है?
थाने में शिकायत किया हूँ 5 नंबर में, कोई सुनवाई नहीं हो रही है। भार्गव के 5 नंबर कोई सुनवाई नहीं हो रही उसमें।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਨੂੰ ਚੋਰੀ ਦੀ ਸੂਚਨਾ ਮਿਲੀ ਹੈ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਗ੍ਰੀਨ ਐਵਨਿਊ, ਮਕਾਨ ਨੰਬਰ 318, ਮੇਨ ਮੰਦਰ ਵਾਲੀ ਗਲੀ।
ਸਰ ਕੀ ਕਰੀਬ ਕੀ ਦੱਸਿਆ ਗਿਆ ਸਰ ਇਹਨਾਂ ਵੱਲੋਂ?
ਫਿਲਹਾਲ ਤਾਂ ਇਹ ਦੱਸਿਆ ਗਿਆ ਵੀ ਅਸੀਂ ਜਿਹੜੀ ਸਮਾਨ ਦੀ ਲਿਸਟ ਵਿੱਚ ਬਾਅਦ ਦੱਸਾਂਗੇ, ਕੋਈ ਬੰਦਾ ਐਂਟਰ ਹੋਇਆ ਵਾ ਘਰ ਦੇ ਵਿੱਚ ਅਤੇ ਘਰ ਦੇ ਅੰਦਰ ਵੜ ਕੇ ਉਹ ਬੈੱਡ ਦੇ ਵਿੱਚੋਂ ਕੋਈ ਸਮਾਨ ਚੋਰੀ ਕਰਕੇ ਲੈ ਗਿਆ, ਲੇਕਿਨ ਉਹ ਜਿਹੜੇ ਸਮਾਨ ਸੰਬੰਧੀ ਲਿਸਟ ਸਾਨੂੰ ਬਾਅਦ ਵਿੱਚ ਦੇਣਗੇ।
ਜੀ। ਸਰ ਆਪਣਾ ਨਾਮ ਬੋਲ ਦਿਓ।
ਜਿਹਨਾਂ ਦੇ ਘਰੇ ਚੋਰੀ ਹੋਈ ਆ, ਵੇਦ ਵਿਸ਼ਵਕਰਮਾ ਵਾ ਜੀ ਇਹਨਾਂ ਦਾ ਨਾਮ, ਵਿਆਸ ਵਿਸ਼ਵਕਰਮਾ।
ਹਾਂਜੀ ਹਾਂਜੀ। ਅਤੇ ਆਪਣਾ ਨਾਮ ਬੋਲ ਦਿਓ ਸਰ, ਕੀ ਹੈ?
ASI Sukhdev Chand ji, ਥਾਣਾ ਭਾਰਗੋ ਕੈਂਪ jalandhar.
ਥਾਣਾ ਜੀ? ਠੀਕ ਹੈ।
ਖੈਰ ਦੇਖਿਆ ਜਾਵੇ ਤਾਂ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।